ਉਹ ਧਾਤ ਸੀ। ਪਹਾੜਾ ਸਿੰਘ ਮਹਾਰਾਜਾ ਫਰੀਦਕੋਟ ਇਹ ਸਾਜ਼ਬਾਜ਼ ਹੋਇਆ ਅੰਗਰੇਜ਼ਾਂ ਦੇ ਨਾਲ। ਸ਼ਾਹ ਮੁਹੰਮਦ ਕਵਿਤਾ ਲਿਖਦਾ ਉਸ ਟਾਈਮ ਦੀ, ਕਹਿੰਦਾ ਜੰਗ ਹਿੰਦ ਤੇ ਪੰਜਾਬ ਦਾ ਹੋਣ ਲੱਗਾ। ਸਾਡਾ ਜੰਗ ਅੰਗਰੇਜ਼ਾਂ ਨਾਲ ਨਹੀਂ ਹੋਇਆ, ਸਾਡਾ ਹਿੰਦੁਸਤਾਨ ਦੀਆਂ ਫੌਜਾਂ ਨਾਲ ਜੰਗ ਹੋਇਆ। ਜੰਗ ਹਿੰਦ ਤੇ ਪੰਜਾਬ ਦਾ ਹੋਣ ਲੱਗਾ। ਕਹਿੰਦਾ ਦੋਨੇ ਪਾਸੇ ਫੌਜਾਂ ਭਾਰੀਆਂ ਸੀ। ਅੱਜ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਸੀ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਸੀ। ਉਹ ਪੋਜੀਸ਼ਨ ਕਰਨ ਜਾ ਰਹੇ ਸੀ, ਉਦੋਂ ਫੌਜਾਂ ਆਈਆਂ ਸੀ। ਹੁਣ ਕੇਜਰੀਵਾਲ ਦੀ ਫੌਜ ਹੈ ਜਿਹੜੀ ਦਿੱਲੀ ਤੋਂ ਟੋਪੀਆਂ ਦੇ ਵਿੱਚ ਇੱਥੇ ਆ ਰਹੀ ਹੈ। ਬਾਜੋ ਨਾ ਕਰੋ ਪਹਾੜਾ ਸਿੰਘ ਵਾਲਾ ਰੋਲ, ਮਾਰੇ ਜਾਓਗੇ। ਪਹਾੜਾ ਸਿੰਘ ਨੇ ਰੋਲ ਕੀਤਾ ਤੇ ਸਿੱਖ ਕੌਮ 100 ਸਾਲ ਗੁਲਾਮ ਰਹੀ। 100 ਸਾਲ, 1845 ਚ ਗੁਲਾਮ ਹੋਈ, 1947 ਚ ਆ ਕੇ ਆਜ਼ਾਦ ਹੋਏ ਆ। ਤੇ ਰੱਬ ਦਾ ਵਾਸਤਾ, ਦਿੱਲੀ ਨਾਲ ਯਾਰੀ ਨਾ ਪਾਓ। ਇਹ ਸਾਨੂੰ ਲੁੱਟੂਗੀ, ਇਹ ਸਾਨੂੰ ਕੁੱਟੂਗੀ। ਅਸੀਂ ਬਹੁਤ ਸੰਤਾਪ ਭੋਗ ਲਿਆ। ਇਹ ਸੋਚਣ ਤੇ ਵਿਚਾਰਨ ਦੀ ਗੱਲ ਹੈ, ਕੀ ਤੁਸੀਂ ਰਾਜ ਭਾਗ ਕਰਨ ਦੇ ਸਮਰੱਥ ਨਹੀਂ? ਜੇ ਅਕਾਲੀ ਦਲ ਨੇ ਸਾਨੂੰ ਕੱਖ ਨਹੀਂ ਦਿੱਤਾ, ਜੇ ਕਾਂਗਰਸ ਨੇ ਸਾਨੂੰ ਕਰ ਨਹੀਂ ਦਿੱਤਾ, ਫਿਰ ਅਸੀਂ ਆਪਣਾ ਘਰ ਬਣਾ ਲਈਏ, ਖਾਲਸਾ ਸਰਕਾਰ ਲਈਏ। ਸਿਮਰਨਜੀਤ ਮਾਨ 32 ਸਾਲ ਤੋਂ ਤੁਹਾਡੇ ਨਾਲ ਲੜ ਰਿਹਾ ਹੈ, ਤੁਹਾਡੀ ਲੜਾਈ ਲੜ ਰਿਹਾ ਹੈ, ਮਜ਼ਦੂਰਾਂ ਦੀ ਲੜਾਈ ਲੜ ਰਿਹਾ ਹੈ। ਉਹਦੀ ਕੀ ਘਾਟ ਹੈ? ਰੂਪਨ ਦਿਓ ਬਜਾਜ ਇੱਕ ਆਈਏਐਸ ਅਫਸਰ ਸੀ, ਮਾਨ ਸਾਹਿਬ ਕਿਹਦੇ ਖਿਲਾਫ ਨਹੀਂ। ਉਹਨੂੰ ਜਲਾਦ ਕੇਪੀ ਸਿੰਘ ਗਿੱਲ ਨੇ ਮਖੌਲ ਕੀਤਾ ਪਾਰਟੀ ਦੇ ਵਿੱਚ, ਗਲਤ ਕਾਰਵਾਈ ਕੀਤੀ ਉੱਤੇ। ਉਹ ਸਿਮਰਨਜੀਤ ਮਾਨ ਨੇ ਉੱਤੇ ਪਰਚਾ ਕਰਾਇਆ, ਉਹਨੂੰ ਕੈਦ ਕਰਾਇਆ। ਅੱਗੇ ਕੇਤੀਆ ਕਾਂਡ, ਜਿਹੜੀ ਬੇਅੰਤ ਦੇ ਲੜਕੇ ਨੇ, ਪੋਤਰੇ ਨੇ ਲੜਕੀ ਦਾ ਛੇੜਛਾੜ ਕੀਤੀ ਬਾਹਰਲੀ ਔਰਤ ਨਾਲ, ਉਹ ਕੈਦ ਕਰਾਇਆ। ਸਿਮਰਨਜੀਤ ਮਾਨ ਕੀ ਘਾਟ ਹੈ? ਅਸੀਂ ਉਹਦੀ ਗੱਲ ਸੁਣਨ ਨੂੰ ਤਿਆਰ ਨਹੀਂ। ਦਿੱਲੀ ਵੱਲ ਝੱਕ ਕੇ ਖਾਲਸਾ ਜੀ, ਇੱਕ ਮੈਂ ਹੋਰ ਸਿਧਾਂਤ ਗੱਲ ਦੱਸ ਦਿਆਂ ਤੁਹਾਨੂੰ। ਗੁਰੂ ਨਾਨਕ ਦੇ ਸਿਧਾਂਤ ਨੂੰ ਮੰਨਣ ਵਾਲੇ ਦੀ ਦਿੱਲੀ ਦੇ ਸਿਧਾਂਤ ਨਾਲ ਯਾਰੀ ਨਹੀਂ ਪੁੱਗ ਸਕਦੀ। ਨਾ ਪੁੱਗੀ ਹੈ ਗੁਰੂ ਸਾਹਿਬਾਂ ਦੀ, ਨਾ ਪੁੱਗਣੀ ਹੈ। ਜਿਹੜਾ ਅਕਾਲ ਤਖਤ ਨਾਲ ਖੜਾ ਹੈ, ਉਹਦੀ ਦਿੱਲੀ ਦਾ ਤਾਜੋ ਤਖਤ ਨਾਲ ਯਾਰੀ ਨਹੀਂ ਪੈ ਸਕਦੀ ਗੀ। ਇਹ ਅੱਜ ਕਰ ਲਓ, 50 ਸਾਲ ਕਰ ਲਓ, ਤੁਹਾਨੂੰ ਆਪਣਾ ਰਾਜ ਭਾਗ ਆਪ ਆਪਣੇ ਬਲਬੂਤੇ ਤੇ ਲੈਣਾ ਪਊਗਾ। ਪਹਿਲਾਂ ਲਿਆ ਹੈ, ਰਾਜ ਭਾਗ ਕੀਤਾ ਹੈ। ਬੰਦਾ ਸਿੰਘ ਬਹਾਦਰ ਨੇ 10 ਸਾਲ ਰਾਜ ਕੀਤਾ ਹੈ। ਜਥੇਦਾਰ ਬਘੇਲ ਸਿੰਘ ਨੇ 9 ਮਹੀਨੇ ਰਾਜ ਕੀਤਾ ਹੈ। ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਰਾਜ ਕੀਤਾ ਹੈ। ਉਹ ਕੋਈ ਸੈਂਟਰ ਨਾਲ ਸਮਝੌਤਾ ਨਹੀਂ ਹੋਇਆ। ਜਿੰਨੇ ਮਰਜ਼ੀ ਦਲਾਲੀ ਦੇ ਰੂਪ ਜਾ ਵੜਨ ਸੈਂਟਰ ਦੇ ਵਿੱਚ, ਝੋਲੀ ਚੱਕ ਜਿੰਨੇ ਮਰਜ਼ੀ ਜਾ ਵੜਨ, ਭਲਾ ਉਹ ਕਾਂਗਰਸ ਦੇ ਰੂਪ ਚਲੇ ਜਾਣ, ਭਲਾ ਉਹ ਬਾਦਲ ਦੇ ਰੂਪ ਚਲੇ ਜਾਣ, ਭਲਾ ਭਲਾ ਜਿਹੜੇ ਜਾਂਦੇ ਰਹੇ ਆ, ਬਰਨਾਲੇ ਨੂੰ ਚਲੇ ਜਾਣ। ਖਾਲਸਾ ਜੀ, ਕੁਛ ਨਹੀਂ ਮਿਲਣਾ। ਮਤ ਸੋਚੋ ਕਿ ਦੇ ਦੂ ਤੁਹਾਨੂੰ ਉਹ, ਕਿਉਂਕਿ ਸਾਡਾ ਸਿਧਾਂਤ ਨਹੀਂ ਰਲਦਾ। ਇਹ ਤਾਂ ਆਪਣਾ ਕਰ ਲਓ ਅੱਜ, ਭਲਾ ਕੱਲ ਕਰ ਲਓ। ਖਾਲਸਾ ਰਾਜ ਲੈ ਆਓ ਤੇ ਖੁਸ਼ੀਆਂ ਖੇੜੇ ਆ ਜਾਣਗੇ। ਮੇਰੀ ਹੱਥ ਬੰਨ ਕੇ ਅਰਜ਼ ਆ, ਵੇਖਿਆ ਜੇ ਕਿਤੇ ਉਹ ਪਹਾੜਾ ਸਿੰਘ ਵਾਲੀ ਗਲਤੀ ਨਾ ਕਰ ਲਿਆ ਜੇ, ਕਿਤੇ ਕੌਮ ਨੂੰ 100 ਸਾਲ ਹੋਰ ਪਿੱਛੇ ਪਾ ਦਿਓ। ਰੱਬ ਦਾ ਵਾਸਤਾ, ਇਹ ਤੁਹਾਡੇ ਚੰਗੇ ਦਿਨ ਨਹੀਂ ਲਿਆਉਣਗੇ, ਇਹ ਤੁਹਾਡੇ ਤੇ ਮਾੜੇ ਦਿਨ ਨਹੀਂ ਲਿਆਉਣਗੇ। 5 ਐਮਐਲਏ ਬਣੇ ਪੰਜਾਬੀ ਉੱਥੇ, ਇੱਕ ਵੀ ਮੰਤਰੀ ਨਹੀਂ ਬੁਲਾਇਆ। ਅੱਜ ਕਹਿ ਰਿਹਾ ਮੈਂ ਪੰਜਾਬ ਦੇ ਵਿੱਚ ਡਿਪਟੀ ਬਣਾਉਂਗਾ ਮੰਤਰੀ, ਮੁੱਖ ਮੰਤਰੀ ਦਲਿਤ। ਤੇ ਦਿੱਲੀ 'ਚ ਕੀ ਗੱਲ ਹੈ? ਗੱਲ ਕਹਿ ਰਿਹਾ ਵੀ ਮੈਂ ਗਰੀਬਾਂ ਦੀਆਂ ਲੜਕੀਆਂ ਤੇ 51,000 ਰੁਪਇਆ ਸ਼ਗਨ ਦੇਊਂਗਾ। ਉੱਥੇ ਕਿਉਂ ਦਿੱਤਾ? ਗੱਲ ਕਰ ਰਿਹਾ ਗਰੀਬਾਂ ਨੂੰ ਪਲਾਟ ਦੇਣ ਦੀ ਵੀ ਮੈਂ 5-5 ਮਰਲੇ ਪਲਾਟ ਦੇਊਂਗਾ। ਉਹ ਦਿੱਲੀ 'ਚ ਵੇਖ ਜਾ ਕੇ ਕੇਜਰੀਵਾਲ, ਤਿੰਨ ਤਿੰਨ ਪੀੜ੍ਹੀਆਂ ਦੇ ਲੋਕ ਸੜਕਾਂ ਤੇ ਰਹਿ ਰਹੇ ਆ, ਬਿਨਾਂ ਸੜਕਾਂ ਤੋਂ ਰਹਿ ਰਹੇ ਹੋ, ਉਹਨਾਂ ਨੂੰ ਪਲਾਟ ਲੈ ਕੇ ਤੂੰ ਇੱਥੇ ਕੀ ਪਲਾਟ ਲੈ ਕੇ ਦੇਗਾ? ਸਾਡੀ ਅੰਕੁਰ ਅਨੁਸਾਰ ਗਰੀਬ ਜਨਤਾ ਕੋਈ ਗਰੀਬ ਨਹੀਂ। ਅਸੀਂ ਕੰਮ ਮੰਗਦੇ ਆ, ਸਾਨੂੰ ਕੰਮ ਦਿਓ, ਕੰਮ ਹੋਊਗਾ। ਨਾ ਸਾਨੂੰ ਤੁਹਾਨੂੰ ਸ਼ਗਨ ਦੇਣ ਦੀ ਲੋੜ ਹੈ, ਨਾ ਪਲਾਟ ਦੇਣ ਦੀ ਲੋੜ ਹੈ, ਨਾ ਆਟੇ ਦੀ ਲੋੜ ਹੈ, ਨਾ ਫ੍ਰੀ ਬਿਜਲੀ ਦੀ ਲੋੜ ਹੈ। ਸਾਨੂੰ ਰੁਜ਼ਗਾਰ ਦਿਓ, ਅਸੀਂ ਬਾਰਡਰ ਖੋਲ੍ਹਣਾ ਹੈ, ਉਹ ਸਾਨੂੰ ਮਨਜ਼ੂਰੀ ਦਿਓ, ਵੱਧ ਅਧਿਕਾਰ ਦਿਓ। ਖਾਲਸਾ ਜੀ, ਜੰਮੂ ਕਸ਼ਮੀਰ ਨੇ ਲੈ ਜਾਣਾ, ਗੱਲ ਚੱਲ ਰਹੀ ਹੈ, ਉਹਨਾਂ ਵੱਧ ਅਧਿਕਾਰ ਲੈ ਜਾਣੇ ਆ। ਜਿੰਨਾ ਚਿਰ ਕਿਸੇ ਸਟੇਟ ਨੂੰ ਵੱਧ ਅਧਿਕਾਰ ਨਹੀਂ ਮਿਲਦੇ, ਓਨਾ ਚਿਰ ਕੁਛ ਹੱਥ ਪੱਲੇ ਨਹੀਂ ਪੈਣਾ। ਕੋਈ ਕੇਜਰੀਵਾਲ ਨੇ ਨਹੀਂ ਸਵਾਰਨਾ, ਕੋਈ ਕਾਂਗਰਸ ਨੇ ਨਹੀਂ ਸਵਾਰਨਾ, ਕੋਈ ਬਾਦਲ ਨੇ ਨਹੀਂ ਸਵਾਰਨਾ। ਆਪਣਾ ਰਾਜ ਭਾਗ ਲੈ ਸਕਦੇ ਆ, ਤੁਹਾਡੇ ਪੁਰਖਿਆਂ ਰਾਜ ਭਾਗ ਕੀਤਾ, ਆਪਣਾ ਰਾਜ ਭਾਗ ਲਓ। ਆਉਣ ਵਾਲੀ 4 ਤਰੀਕ ਨੂੰ ਗੱਡੇ ਦੇ ਨਿਸ਼ਾਨ ਤੇ ਮੋਹਰ ਲਾਓ ਕਿ ਬੰਬ ਨਹੀਂ ਚਲਾਉਣੇ ਆਪਾਂ। ਫਿਰ ਵੇਖੋ, ਪਰਖ ਕੇ ਵੇਖੋ ਯਾਰੋ, 32 ਸਾਲ ਹੋ ਗਿਆ, ਪਰਖ ਕੇ ਵੇਖੋ, ਫਿਰ ਵੇਖੋ ਕਿਵੇਂ ਆਉਂਦੀ ਹੈ। ਜਦੋਂ ਝਾਕੀ ਜਾਓਗੇ, ਬਟਾਊ ਗੁਰਬਾਣੀ ਦਾ ਸ਼ਬਦ ਆ, ਬਟਾਊ ਸੋ ਜੋ ਲਾਵੇ ਨੇਹ, ਤਾਂ ਕਿ ਹੱਥ ਨਾ ਆਵੇ ਕਿ ਆਪਾਂ ਤੁਰੇ ਜਾਂਦੇ ਪਰੌਣੇ ਬਣਾਉਂਦੇ ਫਿਰਦੇ, ਯਾਰੀਆਂ ਪਾਉਂਦੇ ਫਿਰਦੇ, ਗੱਲ ਨਹੀਂ ਬਣਨੀ। ਗੱਲ ਬਣੂਗੀ ਜਦੋਂ ਘਰੋਂ ਚੱਲੋਗੇ, ਘਰੋਂ ਚੱਲੋਗੇ ਉਦੋਂ ਗੱਲ ਬਣਨੀ ਹੈ। ਖਾਲਸਾ ਰਾਜ ਲੈ ਕੇ ਆਓ, ਫਿਰ ਵੇਖੋ ਸਾਡੇ ਕਿਵੇਂ ਖੁਸ਼ੀਆਂ ਖੇੜੇ ਹੁੰਦੇ ਆ। ਨਾ ਕਿਸੇ ਦੀ ਧੀ ਭੈਣ ਦੀ ਇੱਜ਼ਤ ਖਰਾਬ ਹੋਵੇ ਤੇ ਨਾ ਕੋਈ ਕਿਸਾਨ ਸੁਸਾਈਡ ਕਰੇ। ਇਹਨਾਂ ਦੇ ਵਧੀਆ ਇਲਾਜ ਹੋਣਗੇ, ਵਧੀਆ ਗਰੀਬਾਂ ਦੇ ਪੜ੍ਹਾਈ ਦਾ ਪ੍ਰਬੰਧ ਹੋਊਗਾ, ਸਭ ਕੁਝ ਵਧੀਆ ਹੋਊਗਾ, ਵਧੀਆ ਨੌਕਰੀਆਂ ਦੇ ਜ਼ਰੀਏ ਹੋਣਗੇ। ਸਿਮਰਨਜੀਤ ਮਾਨ ਨੇ 3.5 ਲੱਖ ਨੌਜਵਾਨ ਲੋਹਾ ਘੁੱਗੀ ਵਰਗੇ ਭਗਵੰਤ ਮਾਨ ਵਰਗੇ ਨਸ਼ੇੜੀ ਜਿਹੜੇ 40-40 ਲੱਖ ਰੁਪਇਆ ਲੈ ਕੇ ਬਾਹਰ ਛੱਡ ਆਉਂਦੇ ਨਾਲ ਆਵਦੇ ਟੋਲੇ ਦੇ, ਉਹ ਮੁੜ ਕੇ ਕੇਸ ਕਰਦੇ ਆ। ਉਹ ਸਿਮਰਨਜੀਤ ਮਾਨ ਚਿੱਠੀ ਦਿੰਦਾ ਉਹਨਾਂ ਨੂੰ ਉੱਥੇ, ਉਹ ਪੱਕੇ ਹੁੰਦੇ ਆ। ਪੱਕੇ ਹੋਣ ਤੋਂ ਮਗਰੋਂ ਹਰੇਕ ਪਰਿਵਾਰ ਦੇ ਪੰਜ ਪੰਜ, ਛੇ ਛੇ ਮੈਂਬਰ ਮਗਰੋਂ ਚਲੇ ਜਾਂਦੇ ਆ। 17 ਲੱਖ ਨੌਜਵਾਨ ਆਪਣੇ ਬੰਦੇ ਉੱਥੇ ਪਰਿਵਾਰਾਂ ਸਮੇਤ ਡਾਲਰ ਕਮਾ ਰਹੇ ਆ। ਇਹ ਸਿਮਰਨਜੀਤ ਮਾਨ ਦੀ ਜਿੱਤ ਹੈ, ਜਿੱਤ। ਇੱਥੇ ਕਹਿੰਦੇ 2000 ਬੰਦਾ ਭਰਤੀ ਕਰਕੇ ਅਸੀਂ 2000 ਨੂੰ ਨੌਕਰੀ ਦਿੱਤੀ, ਉਧਰ ਵੇਖੋ 17 ਲੱਖ ਨੂੰ। ਇਹ ਵੀ ਤੁਹਾਨੂੰ ਸੋਚਣ ਦੀ ਲੋੜ ਹੈ ਵੀ ਕਿਹੜਾ ਤੁਹਾਡਾ ਹਿਤੈਸ਼ੀ ਆ, ਉਹ ਦਿਨ ਪਰ ਰਾਤ ਜੰਗ ਲੜਦਾ ਹੈ। ਖਾਲਸਾ ਜੀ, ਇੱਥੇ ਪਤਾ ਪੰਜਾਬ ਦੇ ਵਿੱਚ ਹਿੰਦੂ ਹੈ, ਮੁਸਲਮਾਨ ਹੈ, ਕ੍ਰਿਸਚਨ ਹੈ, ਕਿਤੇ ਵੀ ਮੁਲਕ ਦੇ ਵਿੱਚ ਕਿਤੇ ਗੜਬੜ ਹੁੰਦੀ ਆ, ਸਿਮਰਨਜੀਤ ਮਾਨ ਉੱਥੇ ਪਹੁੰਚਦਾ ਹੈ। ਹੁਣ ਪਿੱਛੇ ਜਿਹੇ 5-6 ਮਹੀਨੇ ਹੋ ਗਏ ਆ, ਹਰਿਆਣੇ ਦੇ ਵਿੱਚ ਆਪਣੇ ਪੰਜਾਬੀ ਭਾਈਚਾਰੇ ਨੂੰ ਉਹਨਾਂ ਨੇ ਨਹੀਂ ਵੇਖਿਆ ਜਾਟਾਂ ਨੇ ਵੀ ਇਹ ਪੰਡਤ ਹੈ, ਇਹ ਜੱਟ ਹੈ, ਇਹ ਖੱਤਰੀ ਹੈ। ਉਹਨਾਂ ਪੰਜਾਬੀ ਵੇਖ ਕੇ ਤੁਹਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਹੈ। ਉੱਥੇ ਕੌਣ ਪਹੁੰਚਿਆ ਹੈ? ਸਰਦਾਰ ਮਾਨ। ਕਿਤੇ ਗੱਲ ਆਈ ਉੱਥੇ ਵੀ ਮੋਦੀ ਪਹੁੰਚਿਆ ਜਾਂ ਖੱਟਰ ਪਹੁੰਚਿਆ ਉੱਥੇ? ਉੱਥੇ ਬਹੁਤ ਬੇਪਤੀ ਹੋਈ ਹੈ, ਜਬਰ ਜਨਾਹ ਤੱਕ ਸਾਡੀਆਂ ਔਰਤ ਬੀਬੀਆਂ ਨਾਲ ਹੋ ਗਿਆ, ਪਰ ਤੇ ਸਿਮਰਨਜੀਤ ਮਾਨ ਪਹੁੰਚਿਆ ਹੈ। ਜੇ ਜੰਮੂ ਕਸ਼ਮੀਰ ਚ ਰੌਲਾ ਪਾਉਂਦਾ ਤੇ ਸਿਮਰਨਜੀਤ ਮਾਨ ਉੱਥੇ ਪਹੁੰਚਿਆ ਹੈ। ਜੇ ਕ੍ਰਿਸਚਨਾਂ ਦਾ ਗੁਜਰਾਤ ਚ ਰੌਲਾ ਪੈਂਦਾ ਤੇ ਸਰਦਾਰ ਮਾਨ ਉੱਥੇ ਪਹੁੰਚਦਾ ਹੈ। ਖਾਲਸਾ ਜੀ, ਸਭ ਤੋਂ ਵਧੀਆ ਇਨਸਾਨ ਮਨੁੱਖਤਾ ਦੇ ਨਾਲ ਚੱਲਣ ਵਾਲਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੱਲਣ ਵਾਲਾ, ਉਹਨੂੰ ਕਾਮਯਾਬ ਕਰੀਏ। ਇੰਨੀਆਂ ਗੱਲਾਂ ਕਰਕੇ ਖਿਮਾ ਦਾ ਜਾਚਕ ਹਾਂ। ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤੇ ਮਾਫੀ ਚਾਹਾਂਗਾ ਬਜ਼ੁਰਗ ਸਮਝ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।